ਦਿਓ ਮੁਬਾਰਕਾਂ ਵੀਰ ਆਪਣੇ ਨੂੰ। ਇੱਕ ਗੱਡੀ ਆਪਾਂ ਪਹਿਲੋਂ ਲਿਆਂਦੀ ਸੀ, ਦੂਸਰੀ ਗੱਡੀ ਆਪਾਂ ਫੇਰ ਲੈ ਆਏ ਆ। ਵੇਖੋ ਕਿੱਡਾ ਸੋਹਣਾ ਰੰਗ, ਹਰੀਕੇ ਤੋਂ ਲਿਆਂਦੀ ਹੈ ਜੀ ਇਹ ਗੱਡੀ।
ਸਤਨਾਮ ਸਿੰਘ।
ਸਤਨਾਮ ਸਿੰਘ, ਕਿਉਂਕਿ ਉਹਨਾਂ ਕੋਲ ਅੱਗੇ ਵੀ ਆਪਾਂ ਦੋ ਤਿੰਨ ਸਕੂਟਰ ਗੱਡੀਆਂ ਲੈ ਚੁੱਕੇ ਆ ਤੇ ਸਾਡਾ ਵੀਰ ਸੋਨੂ ਵੀਰ ਵੀ ਨਾਲ ਗਿਆ ਸੀ ਤੇ ਉਹਨੇ ਵੀ ਲਈ ਹੈ ਇੱਕ। ਤੇ ਵੇਖੋ ਕਿੱਡਾ ਟੌਪ ਦਾ ਰੰਗ ਆ ਤੇ ਕਿਆ ਬਾਤ ਹੈ। ਬਾਕੀ ਤੁਸੀਂ ਦੱਸਣਾ ਗੱਡੀ ਕਿਵੇਂ ਦੀ ਲੱਗੀ। ਭਾਊ ਜੀ, GPS ਇਹਦੇ ਵਿੱਚ ਲੱਗਾ, ਟਾਇਰ ਵੱਡੇ ਆ, ਡਿਸਕ ਬ੍ਰੇਕਾਂ ਵਾ। ਪਹਿਲੋਂ ਵੀ ਆਪਾਂ 2.5 ਸਾਲ ਮੈਂ ਚਲਾਈ ਆ ਤੇ ਇਹ ਸੋਨੂ ਨਾਲ ਲਿਆਂਦੀ ਸੀ ਹਰੀਕਿਓਂ, 4.5 ਸਾਲ ਚੱਲੀ ਸੀ ਉਹ। 4.5 ਸਾਲ ਉਹਨਾਂ ਬੈਟਰੀਆਂ ਦੇ ਨਾਲ ਬਾਈ ਜੀ ਰਿਕਾਰਡ ਕਾਇਮ ਕਰਤਾ ਸੀਗਾ ਰੇਸ਼ਮ ਸਿੰਘ ਚੱਕੀ ਵਾਲਿਆਂ ਨੇ। ਸਭ ਤੋਂ ਪਹਿਲੋਂ ਜਿਹੜੀ ਲਿਆਂਦੀ ਸੀ, ਬੜੇ ਟੌਪ ਦੀ ਰਹੀ। ਉੱਥੋਂ ਹੀ ਫਿਰ ਇਹਨਾਂ ਵੀਰਾਂ ਦੇ ਸਹਿਯੋਗ ਅਸੀਂ ਗਏ, ਮੈਂ ਤੇ ਸੋਨੂ ਤੇ ਨਾਲ ਭਾਊ ਜੀ, ਇੱਕ ਸੋਨੂ ਖਰੀਦੀ, ਇੱਕ ਆਪਾਂ ਖਰੀਦੀ। ਤੇ ਰੇਟ ਬਾਈ ਜੀ ਆਪਾਂ ਨੂੰ ਬਿਲਕੁਲ ਵਾਜਬ ਦਿੱਤਾ, ਕਿਉਂਕਿ ਅੱਜ ਹੀ ਚੋਰੀ ਕਰਕੇ ਬੇਸ਼ੱਕ ਇਹਨੂੰ ਕੋਈ ਲੈ ਜੇ ਭਾਊ ਜੀ, ਇਹਨੂੰ ਭਾਵੇਂ ਕੱਲਾ ਕੱਲਾ ਪੁਰਜਾ ਖਿਲਾਰ ਦੇ ਇਹਦਾ, ਪਰ ਉੱਥੇ ਬੋਲੂਗੀ ਜਿੱਥੇ ਕਬਾੜ ਪਿਆ ਹੋਊਗਾ। GPS ਇਹਦੇ ਵਿੱਚ ਐਡਾ ਤਕੜਾ ਦਿੱਤਾ ਵਾ ਵੀ ਕੋਈ ਚੋਰੀ ਨਹੀਂ ਕਰ ਸਕਦਾ। ਭਾਵੇਂ ਇਹਨੂੰ ਬਿਨਾਂ ਲੌਕ ਤੋਂ ਛੱਡ ਜਾ, ਇਹ ਫੜੀ ਜਾਣੀ ਆ। ਜਿੱਡਾ ਮਰਜ਼ੀ ਕੋਈ ਆਖੇ ਨਾ ਵੀ ਮੈਂ ਇਹਦਾ ਬੜਾ ਮਾਹਰ ਆ, ਵੀ ਇਹਦਾ ਨਹੀਂ ਪਤਾ ਲੱਗੂਗਾ, ਪਤਾ ਨਹੀਂ, GPS ਦੱਸ ਨਹੀਂ ਸਕਦੇ ਵੀ ਅਸੀਂ ਲੱਗਾ ਕਿੱਥੇ ਆ, ਪਰ ਇਹਨਾਂ ਗੱਡੀਆਂ ਦੇ ਵਿੱਚ ਹੁਣ GPS ਚੋਰੀ ਕਰਨ ਵਾਲੇ ਥੋੜ੍ਹਾ ਜਿਹਾ ਸੁਣ ਲੈਣ। ਭਾਊ ਜੀ, ਕਿਤੇ ਭੁਲੇਖੇ 'ਚ ਨਾ ਰਹਿ ਜਿਆ ਜੇ ਵੀ ਇਹ ਗੱਡੀ ਚੋਰੀ ਕਰਕੇ ਤੇ ਅਸੀਂ ਗਾਂਹ ਕਿਤੇ ਵੇਚ ਦਾਂਗੇ, ਵੀ ਇਹ ਕਿਹੜੀ ਗੱਲ ਆ, ਵੀ ਇਹ ਸਾਈਕਲ 'ਚ ਗਿਣੀ ਜਾਂਦੀ ਆ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਇਹ ਸਾਈਕਲ ਦੇ ਨਾ ਲਾਇਸੈਂਸ ਨਾ ਕੋਈ ਕਾਗਜ਼, ਵੀ ਜਿੱਥੇ ਮਰਜ਼ੀ ਵੇਚ ਦਾਂਗੇ। ਭਾਊ ਜੀ, ਇਹ ਗੱਲ ਭੁੱਲ ਜਾਓ, ਇਹਨਾਂ ਦੇ ਵਿੱਚ GPS ਲੱਗਾ ਜੇ ਤੇ ਕਿਤੇ ਭੁਲੇਖੇ 'ਚ ਨਾ ਰਹਿ ਜਾ ਜੇ ਵੀ ਸਭ ਫੜੇ ਜਾਣਗੇ। ਇਹਨਾਂ ਗੱਡੀਆਂ ਨੇ ਹੀ ਫੜਾਉਣੇ ਆ। ਤੇ ਆਹ ਵੇਖੋ ਕਰਾਂ ਨੇੜੇ ਕਰਕੇ ਵਿਖਾਓ ਇਹਦਾ ਕੱਲਾ ਕੱਲਾ ਟਾਇਰ ਵੇਖੋ ਵੱਡਾ ਲੱਗਾ ਵਾ। ਇਹਨੂੰ ਮਾਰੋ ਕਰਾਂ ਵੇਖੋ, ਡਿਸਕ ਬ੍ਰੇਕ ਆ ਜੀ, ਹੈਂ, ਡਿਸਕ ਬ੍ਰੇਕ ਆ ਤੇ ਬਹੁਤ ਤਿੰਨ ਗੇਅਰ ਪੈਂਦੇ ਆ ਭਾਊ ਜੀ। ਸਲੋ ਮੋਸ਼ਨ 'ਚ ਚਲਾ ਲਓ, ਦੂਜੇ 'ਚ ਚਲਾ ਲਓ, ਤੀਜੇ 'ਚ। ਬੈਕ ਵੀ ਬਾਈ ਜੀ, ਬੈਕ ਗੇਅਰ ਵੀ ਹੈਗਾ ਵਾ, ਰਿਵਰਸ ਗੇਅਰ ਜਿਹਨੂੰ ਕਹਿ ਦਿੰਦੇ ਆ। ਤੇ ਹਾਰਨ ਬਾਈ ਜੀ ਪੂਰਾ ਓਕੇ ਆ। ਵੱਜਦਾ ਹਾਰਨ, ਕਿਉਂਕਿ ਇੰਨਾ ਹੀ ਬੜਾ ਹਾਰਨ, ਕਿਉਂਕਿ ਇਹ ਹਾਰਨ ਨੇ ਕਿਹੜਾ ਬਸ ਉਹ ਪਤਾ ਹੀ ਲੱਗਣਾ ਹੁੰਦਾ। ਬਾਕੀ ਮਗਰਲਾ ਟਾਇਰ ਵੀ ਵਿਖਾਓ ਇੱਧਰ ਕਰਾਂ, ਕੱਲਾ ਕੱਲਾ ਪੁਰਜਾ ਵਿਖਾਓ। ਵੇਖੋ ਕਰਾਂ ਕੀ ਕਿੱਡੇ ਸੋਹਣੇ ਟਾਇਰ, ਕਿੱਡੀ ਸੋਹਣੀ ਲੁੱਕ ਆ। ਬਾਕੀ ਇੱਕ ਗੱਲ, ਐਂ ਲੱਗਦਾ ਵੀ ਬੰਦਾ ਪੁਲਿਸ ਮਹਿਕਮੇ ਵਾਲਿਆਂ ਦੀ ਜਿਵੇਂ ਨਹੀਂ ਹੁੰਦੀਆਂ, ਉਹ ਬਾਜ਼ਾਰਾਂ 'ਚ ਲੈ ਕੇ ਤੁਰੇ ਫਿਰਦੇ ਹੁੰਦੇ ਆ, ਉੱਤੇ ਹਾਰਨ ਲੱਗੇ ਹੁੰਦੇ ਆ ਜੀ ਵੱਖਰੀ ਜਿਹੀ ਕਿਸਮ ਦੇ ਵੀ ਰਾਉਂਡ ਮਾਰਨ ਵਾਲੇ।
ਉਹਦੇ ਵਰਗੀ ਗੱਡੀ ਲੱਗਦੀ ਆ। ਤੇ ਬਾਕੀ ਬਹੁਤ ਟੌਪ ਦਾ ਰੰਗ ਆ ਜੀ, ਕਲਰ ਬਹੁਤ ਮੈਨੂੰ ਨਾ ਕਲਰ ਬੜਾ ਵਧੀਆ ਜਚਿਆ ਜੀ। ਵਾਈਟ ਰੰਗ ਕਿਸੇ ਕਿਸੇ ਕਰਮਾਂ ਵਾਲੇ ਨੂੰ ਹੀ ਮਿਲਦਾ। ਤੇ ਸਬੱਬੀ ਅਸੀਂ ਚਲੇ ਗਏ ਭਾਊ ਜੀ, ਇੱਕ ਰੰਗ ਏਜੰਸੀ ਦੇ ਵਿੱਚ ਸੀਗਾ ਤੇ ਇੱਕ ਗੱਡੀ ਫਿਰ ਸਪੈਸ਼ਲ ਮੰਗਾਈ ਵੀ ਇਸੇ ਨਾਲ ਦੀ ਚਾਹੀਦੀ ਆ। ਤੇ ਬਾਈ ਜੀ ਬਿਲਕੁਲ ਪੰਜ ਦੱਥੀਆਂ ਲੱਗੀਆਂ, ਪੰਜ ਦੱਥੀਆਂ। ਸ਼ੇਅਰ ਕਰ ਦਿਓ ਵੀਡੀਓ। ਧੰਨਵਾਦ ਜੀ।